ਹਾਂ ਜੀ ਮਿੱਤਰੋ, Jadi Buti Rasayan Singh ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਉਹ ਜਾਣਕਾਰੀ ਇਸ ਤਰੀਕੇ ਦੀ ਹੈ ਕਿ ਗੱਲ ਰਸਾਇਣ ਦੇ ਹਵਾਲੇ ਤੋਂ ਆ ਮਿੱਤਰੋ, ਕਿ ਕੋਈ ਵੀ ਚੀਜ਼ ਨੂੰ ਸੰਡ, ਮਹਾਸੰਡ ਕਰਨਾ ਹੋਵੇ ਤਾਂ ਆਪਾਂ ਕੀ ਕਰ ਸਕਦੇ ਹਾਂ, ਕਿਹੜੀ ਪੱਧਤੀ ਦੇ ਨਾਲ ਜਾਂ ਕਿਹੜੀ ਕਿਰਿਆ ਦੇ ਨਾਲ ਆਪਾਂ ਸੰਡ ਕਰ ਸਕਦੇ ਹਾਂ। ਜਿਵੇਂ ਦਾਲ ਚੀਕਨਾ ਹੋ ਗਿਆ, ਸ਼ਿੰਗਰਫ ਹੋ ਗਿਆ, ਰਸ ਕਪੂਰ ਹੋ ਗਿਆ ਤੇ ਹੋਰ ਜਿਹੜੇ ਬਰਕੀਆ ਹੋ ਗਿਆ ਜਾਂ ਸੰਖੀਆ ਹੋ ਗਿਆ, ਭੱਠੀ ਤੇ ਰੱਖ ਕੇ ਵੀ ਇਹਨਾਂ ਦਾ ਕੁਝ ਨਹੀਂ ਹੋ ਸਕਦਾ। ਇਹੋ ਜਿਹਾ ਸੰਡ ਜਿਹੜਾ ਜੁਗਾੜ ਹੈ, ਉਹ ਤੁਹਾਡੇ ਸਨਮੁਖ ਪੇਸ਼ ਹੈ ਜੀ। ਕੋਈ ਵੀਰ ਇਹਨੂੰ ਬਣਾਉਣਾ ਚਾਹੇ, ਕਿਸੇ ਨੂੰ ਇਹਦੀ ਜ਼ਰੂਰਤ ਹੋਵੇ ਸੰਡ ਚੀਜ਼ ਦੀ, ਤਾਂ ਉਹ ਕਰ ਸਕਦਾ ਹੈ। ਠੀਕ ਹੈ ਜੀ। ਗੰਧਕ ਲੈਣੀ ਆ ਔਲੇ ਸਾਰ 50 ਗ੍ਰਾਮ, ਸ਼ਹਿਦ ਵਾਲੀਆਂ ਮੱਖੀਆਂ ਦੀ ਮੋਮ ਲੈਣੀ ਹੈ 50 ਗ੍ਰਾਮ, ਕਲਮੀ ਸ਼ੋਰਾ ਲੈਣਾ 50 ਗ੍ਰਾਮ, ਲਬਾਨ ਲੈਣਾ 50 ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਪੀਸ ਕੇ ਇੱਕ ਜਾਨ ਕਰ ਲਓ ਤੇ ਫਿਰ ਇਹਦੇ ਵਿੱਚ 2 ਤੋਲੇ ਕਪੂਰ ਸ਼ਾਮਲ ਕਰ ਦਿਓ। ਫਿਰ 2 ਤੋਲੇ ਨੀਲਾ ਥੋਥਾ ਚਿੱਟਾ ਕੀਤਾ ਹੋਇਆ ਕਿਸੇ ਵੀ ਤਰੀਕੇ ਨਾਲ, ਚਾਹੇ ਆਪ ਇਹਨੂੰ ਨੀਲਾ ਲੈ ਕੇ ਸ਼ੀਸ਼ੇ ਦੇ ਵਿੱਚ ਚਿਮਟੀ ਨਾਲ ਫੜ ਕੇ ਡਿੱਪ ਕਰੋਗੇ, ਬਾਹਰ ਕੱਢੋਗੇ, ਡਿੱਪ ਕਰੋਗੇ, ਬਾਹਰ ਕੱਢੋਗੇ, ਸਫੇਦ ਹੋ ਜਾਊਗਾ ਇਹ ਚਿੱਟਾ। ਤੇ ਇਹਨੂੰ ਇਹਦੇ ਵਿੱਚ ਸ਼ਾਮਲ ਕਰ ਦਿਓ। ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤਾਂਬੇ ਦੇ ਲੋਟੇ ਦੇ ਵਿੱਚ ਇਹਨੂੰ ਪਾ ਦਿਓ ਤੇ ਇਹਨੂੰ ਰੇਤ ਜੰਤਰ ਦੇ ਉੱਤੇ ਫਿੱਟ ਕਰ ਦਿਓ। ਇਹਦੇ ਥੱਲੇ ਅੱਗ ਮਚਾਓ ਹਲਕੀ ਹਲਕੀ, ਇਹ ਸਾਰਾ ਜਿਹੜਾ ਮਟੀਰੀਅਲ ਆ, ਇਹ ਤੇਲ ਹੋ ਜਾਊਗਾ। ਜਦ ਇਹ ਸਾਰਾ ਤੇਲ ਹੋ ਗਿਆ ਮਿੱਤਰੋ, ਤਾਂ ਇਹਦੇ ਅੰਦਰ 50 ਗ੍ਰਾਮ ਦਾਲ ਚਿਕਨੇ ਦੀ ਡਲੀ ਜਾਂ ਸੰਖੀਏ ਦੀ ਡਲੀ ਜਾਂ ਰਸ ਕਪੂਰ ਦੀ ਡਲੀ ਜਾਂ ਬਰਕੀਆ ਹੜਤਾਲ ਦੀ ਡਲੀ ਸੁੱਟ ਕੇ ਹਲਕੀ ਆਂਚ ਤੇ 8 ਘੰਟੇ ਪਕਾਓਗੇ ਤਾਂ ਜਿਹੜੀ ਇਹ ਡਲੀ ਹੋਊਗੀ, ਇਹਨੂੰ ਬਾਹਰ ਕੱਢੋਗੇ, ਇਹ ਬਹੁਤ ਸਖਤ ਹੋ ਜਾਂਦੀ ਹੈ ਜੀ। ਇਹਨੂੰ ਤੋੜਨਾ ਜਿਹੜਾ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ। ਇਹ ਬੜਾ ਅਗਾਧ ਮਾਮਲਾ ਜਿਹੜਾ ਉਹ ਬਣ ਜਾਂਦਾ ਹੈ। ਠੀਕ ਹੈ ਜੀ।
ਤੇ ਇਹ ਬਹੁਤ ਜ਼ਿਆਦਾ ਸੰਡ ਹੋ ਜਾਂਦਾ ਹੈ। ਇਹ ਭੱਠੀ ਦੇ ਉੱਪਰ ਵੀ ਜਿਹੜਾ ਮਟੀਰੀਅਲ ਆ, ਉਹ ਨਹੀਂ ਪਿਘਲਦਾ, ਨਹੀਂ ਢਲਦਾ, ਨਹੀਂ ਗਲਦਾ। ਇਸ ਤਰੀਕੇ ਦੇ ਨਾਲ ਕੋਈ ਵੀ ਜਿਹੜਾ ਪਸ਼ਾਣ ਹੈ, ਇਹਨੂੰ ਤੁਸੀਂ ਸੰਡ ਤੋਂ ਮਹਾਸੰਡ ਵੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਵਾਰੀ ਫਿਰ ਸੁਣ ਲਓ ਮਿੱਤਰੋ ਕਿ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਸੰਡ ਹੋਣਗੀਆਂ, ਉਹ ਹੈ ਰਸ ਕਪੂਰ, ਦਾਲ ਚਿਕਨਾ, ਸ਼ਿੰਗਰਫ, ਬਰਕੀਆ ਤੇ ਸੰਖੀਆ। ਇਹ ਚੀਜ਼ਾਂ ਇਹਦੇ ਵਿੱਚ ਸੰਡ ਔਰ ਮਹਾਸੰਡ ਹੋ ਜਾਣਗੀਆਂ ਜੀ। ਠੀਕ ਹੈ ਜੀ, ਇਹ ਛੋਟੀ ਜਿਹੀ ਜਾਣਕਾਰੀ ਦੀ ਮਿੱਤਰੋ, ਜਦੋਂ ਤੁਹਾਨੂੰ ਇਹ ਗੱਲ ਦੀ ਸਮਝ ਆ ਗਈ ਤਾਂ ਆਪਣੇ ਪੰਜਾਬੀ ਹੋਣ ਦਾ ਸਬੂਤ ਪੇਸ਼ ਕਰਿਓ ਕਿ ਹਾਂ, ਵਾਕਈ ਅਸੀਂ ਮਾਂ ਬੋਲੀ ਨੂੰ ਪਿਆਰ ਕਰਦੇ ਹਾਂ ਤੇ ਦਿਨ ਰਾਤ ਕਰਦੇ ਰਵਾਂਗੇ। ਤੇ ਜਿਹੜੇ ਦੂਜੇ ਖਿੱਤਿਆਂ ਦੇ ਲੋਕ ਨੇ, ਇਸ ਕਦਰ ਇਸ ਚੀਜ਼ ਨੂੰ ਪੈਦਾ ਕਰੋ ਕਿ ਉਹ ਲੋਕ ਵੀ ਪੰਜਾਬੀ ਸਿੱਖਣ ਵਾਸਤੇ ਮਜਬੂਰ ਹੋਣ। ਮੋਬਾਈਲਾਂ, ਕੰਪਿਊਟਰਾਂ ਤੇ ਕੋਈ ਵੀ ਐਪ ਆਉਂਦੀ ਹੈ ਜਿਹੜੀ, ਉਹਦੇ ਵਿੱਚ ਪੰਜਾਬੀ ਦਾ ਆਪਸ਼ਨ ਲਾਜ਼ਮੀ ਹੋ ਜਾਵੇ। ਇਸ ਕਦਰ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸੱਜਣੋ, ਪੰਜਾਬੀ ਦੀ ਕਦਰ ਕਰਿਆ ਕਰੋ, ਪੰਜਾਬੀ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਤੇ ਪੰਜਾਬੀ ਦੇ ਵਿੱਚ ਜ਼ਿਆਦਾ ਗੱਲਬਾਤ ਹੈ ਜਿਹੜੀ, ਉਹ ਕਰਿਆ ਕਰੋ ਜੀ। ਠੀਕ ਹੈ ਮਿੱਤਰੋ, ਇਹ ਸੰਡ ਮਹਾਸੰਡ ਦੇ ਹਵਾਲੇ ਤੋਂ ਤੁਹਾਡੇ ਨਾਲ ਨਿੱਕੀ ਜਾਣਕਾਰੀ ਸਾਂਝੀ ਕੀਤੀ ਹੈ। ਜਿਹੜੇ ਪੰਜਾਬੀ ਭਾਈ ਰਸਾਇਣ ਦਾ ਸ਼ੌਕ ਰੱਖਦੇ ਨੇ ਜੀ, ਉਹ ਦਿਲ ਖੋਲ੍ਹ ਕੇ ਆਪਣੇ ਚੈਨਲ ਤੇ ਸੁਣ ਸਕਦੇ ਨੇ ਤਰ੍ਹਾਂ ਤਰ੍ਹਾਂ ਦੀ ਸਮੱਗਰੀ, ਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੀ ਜਿਹੜੀ ਸਮੱਗਰੀ ਆਪਾਂ ਪੇਸ਼ ਕਰਾਂਗੇ, ਤਾਂ ਜੋ ਕਿਸੇ ਵੀਰ ਭਾਈ ਦਾ ਫਾਇਦਾ ਹੋ ਜਾਏ। ਇਹਦੇ ਵਿੱਚ ਜਲਦਬਾਜ਼ੀ ਵਾਲੀ ਕੋਈ ਗੱਲ ਨਹੀਂ ਹੁੰਦੀ। ਟਿਕਾਉ ਨਾਲ, ਧੈਰਜ ਰੱਖ ਕੇ, ਸੰਜਮ ਵਰਤ ਕੇ, ਗੱਲ ਨੂੰ ਸਮਝ ਕੇ, ਜੇ ਗੱਲ ਸਮਝ ਨਾ ਆਵੇ ਤਾਂ ਬਾਰ-ਬਾਰ ਸਮਝ ਕੇ, ਜੇ ਬਾਰ-ਬਾਰ ਵੀ ਨਾ ਸਮਝ ਕੇ ਆਵੇ ਗੱਲ ਸਮਝ, ਤਾਂ ਕਿਸੇ ਭੈਣ ਭਾਈ ਦਾ ਸਹਾਰਾ ਲੈ ਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੀ ਜਾਵੇ, ਤਾਂ ਜੋ ਰਸਾਇਣ ਦੇ ਮਾਧਿਅਮ ਨਾਲ ਅੱਗੇ ਵਧਿਆ ਜਾ ਸਕੇ। ਦੁਨੀਆ ਦੇ ਵਿੱਚ ਇੱਕ ਵੱਖਰਾ ਮੁਕਾਮ ਹੈ ਜਿਹੜਾ ਉਹ ਬੰਦੇ ਹਾਸਲ ਕਰ ਸਕਣ ਜੀ। ਵਿੱਦਿਆ ਦੇ ਬਿਨਾਂ ਸਾਰੇ ਕਿਤੇ ਹਨੇਰਾ ਹੀ ਹੈ।
ਤੇ ਜਿੰਨਾ ਚਿਰ ਵਿੱਦਿਆ ਫੈਲਦੀ ਨਹੀਂ, ਓਨਾ ਚਿਰ ਲੋਕ ਗਰੀਬੀ ਦੇ ਨਾਲ ਜੂਝਦੇ ਰਹਿਣੇ ਨੇ ਜੀ। ਫੈਲੇ ਵਿੱਦਿਆ ਚਾਨਣ ਹੋਏ, ਇਸ ਵਾਕ ਨੂੰ ਤਾਂ ਹੀ ਆਪਾਂ ਸਿੱਧ ਕਰ ਸਕਦੇ ਹਾਂ ਜੇ ਆਪਾਂ ਨੂੰ ਇਸ ਵਿੱਦਿਆ ਦਾ ਗਿਆਨ ਹੋਊ। ਇਹ ਨਹੀਂ ਕਿ ਇਸੇ ਵਿੱਦਿਆ ਦਾ ਗਿਆਨ, ਕੋਈ ਵੀ ਵਿੱਦਿਆ ਹੈ, ਜਦੋਂ ਉਹਦਾ ਮੁਕੰਮਲ ਗਿਆਨ ਹੋ ਗਿਆ ਤੇ ਫਿਰ ਬਾਤਾਂ ਬਾਹਲੇ ਦੂਰ ਨਹੀਂ ਰਹਿੰਦੀਆਂ ਹੁੰਦੀਆਂ ਕਾਮਯਾਬੀ ਦੀਆਂ ਮਿੱਤਰੋ। ਔਰ ਜੀ, ਇਹ ਛੋਟੀ ਜਾਣਕਾਰੀ ਦੀ, ਲਘੂ ਜਾਣਕਾਰੀ ਦੀ ਸੰਡ ਕਰਨ ਦੇ ਹਵਾਲੇ ਨਾਲ ਦਿਓ ਹੁਣ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।